ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਵ ਪ੍ਰਸਾਦਿ ਸਵਈਏ। ਸਰਾਵਕ ਸੁਧ ਸਮੂਹ ਸਿਧਾਨ ਕੇ, ਦੇਖ ਫਿਰਿਓ ਕਰ ਜੋਗ ਜਤੀ ਕੇ। ਸੁਰ ਸੁਰਾਰ ਧਨ ਸੁਧ ਸੁਧਾਧਕ, ਸੰਤ ਸਮੂਹ ਅਨੇਕ ਮਤੀ ਕੇ। ਸਾਰੇ ਹੀ ਦੇਸ ਕੋ ਦੇਖ ਰਹਿਓ, ਮਤ ਕੋਊ ਨਾ ਦੇਖੀਅਤ ਪ੍ਰਾਨਪਤੀ ਕੇ। ਸ੍ਰੀ ਭਗਵਾਨ ਕੀ ਭਾਇ ਕਿਰਪਾ ਹੂ ਤੇ, ਏਕ ਰਤੀ ਬਿਨ ਏਕ ਰਤੀ ਕੇ। ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ। ਕੋਟ ਤੁਰੰਗ ਕੁਰੰਗ ਸੇ ਕੂਦਤ ਪੌਨ ਕੇ ਗੌਨ ਕੋ ਜਾਤ ਨਿਵਾਰੇ। ਭਾਰੀ ਭੁਜਾਨ ਕੇ ਭੂਪ ਭਲੀ ਬਿਧ ਨਿਆਵਤ ਸੀਸ ਨ ਜਾਤ ਵਿਚਾਰੇ। ਏਤੇ ਭਏ ਤੂੰ ਕਹਾ ਭੇ ਭੂਪਤ ਅੰਤ ਕੇ ਨਾਗੇ ਹੀ ਪਾਏ ਪਥਾਰੇ। ਫਿਰੈ ਸਭ ਦੇਸ ਦਿਸਾਨ ਕੋ ਬਾਜਤ ਢੋਲ ਮ੍ਰਿਦੰਗ ਨਗਾਰੇ। ਗੂੰਜੰਤ ਗੂੜ ਗਜਾਨ ਕੇ ਸੁੰਦਰ ਹੀ ਸੰਤ ਹੈ ਹੇ ਰਾਜ ਹਜ਼ਾਰੇ। ਭੂਤ ਭਵਖ ਭਵਾਨ ਕੇ ਭੂਪਤ ਕੌਣ ਗਣੈ ਨਹੀਂ ਜਾਤ ਵਿਚਾਰੇ। ਸ਼੍ਰੀਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ। ਤੀਰਥ ਨਹਾਨ ਦਇਆ ਦਮ ਦਾਨ ਸੋ ਸੰਜਮ ਨੇਮ ਅਨੇਕ ਬਿਸੇਖੈ। ਵੇਦ ਪੁਰਾਨ ਕਤੇਬ ਕੁਰਾਨ ਜ਼ਮੀਨ ਜਮਾਨ ਸਬਾਨ ਕੇ ਪੇਖੈ। ਪੌਣ ਆਹਾਰ ਜਤੀ ਜਤ ਧਾਰ ਸਭੈ ਸੋ ਵਿਚਾਰ ਹਜ਼ਾਰ ਕਾ ਦੇਖੈ। ਸ੍ਰੀ ਭਗਵਾਨ ਭਜੇ ਬਿਨ ਭੂਪਤ ਏਕ ਰਤੀ ਬਿਨ ਏਕ ਨ ਲੇਖੈ। ਦੁੱਧ ਸੇ ਪਾਹ ਦੁਰੰਤ ਦੁਬਾਹ ਸੋ ਸਾਜ ਸਨਾਹ ਦੁਰਜਾਨ ਦਲਾਗੇ। ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੇ ਨਾ ਹਲੈਗੇ। ਧੋਰ ਅਰੀਨ ਮਰੋਰ ਮਵਾਸਨ ਮਾਤੇ ਮਤੰਗਨ ਮਾਨ ਮਲੈਗੇ। ਸ਼੍ਰੀਪਤ ਸ਼੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੈਗੇ। ਬੀਰ ਅਪਾਰ ਬੜੇ ਬਰਿਆਰ ਅਬਿਚਾਰਹਿ ਸਾਰ ਕੀ ਧਾਰ ਪਛਿਆ। ਧੋਰਤ ਦੇਸ ਮਲੰਦ ਮਵਾਸਨ ਮਾਤੇ ਗਜਾਨ ਕੇ ਮਾਨ ਮਲਿਆ। ਗਾੜ੍ਹੇ ਗੜਹਾਨ ਕੋ ਤੋੜਨਹਾਰ ਸੋ ਬਾਤਨ ਹੀ ਚੱਕ ਝਾਰ ਲਵਿਆ। ਸਾਹਿਬ ਸ਼੍ਰੀ ਸਭ ਕੋ ਸਿਰਨਾਇਕ ਜਾਚਰ ਅਨੇਕ ਸੋ ਏਕ ਦਿਵਿਆ। ਦਾਨਵ ਦੇਵ ਫਨੰਦ ਨਿਸਾਚਰ ਭੂਤ ਭਵਖ भवान जपैगे। जीव जिते जल में थल में, पल ही पल में सब थाप थपैगे। पुन पापन बाढ़ जात धुन, पापन के बहु पुंज खपैगे। साध समूह प्रसन्न फिरै, जग सत्र सबै अवलोक जपैगे। मानव इंद्र गजेंद्र नराधप, जिन त्रिलोक को राज करैगे। कोटि स्नान गजादिक दान, अनेक स्वयंबर साज बरैगे। ब्रह्म महेसर बिसन सचीपत, अंत फरे जम फास परैगे। जे नर श्रीपत के परस है, भगत ते नर फेर न देह धरैगे। कहा भौ जो दोउ लोचन मूंद कै बैठ रह्यो, बक ध्यान लगायो नहात फिर्यो। लिए सात समुद्रन लोक गो परलोक गवायो। बास कियो बिख सियान सो बैठ कै ऐसे ही ऐसे सो बैस बितायो। साच कहो सुन लेहो सबै, जिन प्रेम कियो तिन ही प्रभ पायो। काहू लै पाहन पूज धर्यो, सिर काहू लै लिंग गले लपटायो। काहू लखियो हुर अवाची दिशा मह, काहू पछाह को सीस निवायो। कोऊ भूतान को पूजत है, पस कोऊ मृतान को पूजन धायो। गुर क्रिया उरझ्यो सब ही जग श्री भगवान को भेद न पायो। वाहिगुरू जी का खालसा, वाहिगुरू जी की फतह।